ਕੀ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤ ਛਕਣਗੇ? ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਧਰ ਹੀ SGPC ਤੇ ਸਰਕਾਰ ਵੀ ਹੁਣ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। amritpalsingh ਦੇ ਉੱਤੇ ਉਸਦੇ ਹੀ ਸਾਥੀਆਂ ਨੇ ਨਸ਼ੀਲੇ ਪਦਾਰਥਾਂ ਦੇ ਸੇਵਨ ਕਰਨ ਦਾ ਇਲਜ਼ਾਮ ਲਗਾਇਆ, ਜਿਸ ਨੂੰ ਇਮਾਨ ਸਿੰਘ ਖਾਰਾ ਨੇ ਬੇਬੁਨਿਆਦ ਦੱਸਿਆ। ਪਰ ਕੀ ਹੈ ਇਸ ਦੇ ਪਿੱਛੇ ਦੀ ਅਸਲ ਸੱਚਾਈ? ਕੀ ਅੰਮ੍ਰਿਤਪਾਲ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਤਰਨ ਤਾਰਨ ਦੀਆਂ ਚੋਣਾਂ ਵੀ ਆ ਰਹੀਆਂ ਨੇ? ਕੀ ਹੈ ਸਾਰਾ ਕੁਝ ਅਤੇ ਹੋਰ ਵੀ ਕਈ ਪੰਜਾਬ ਦੇ ਮੁੱਦੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਕਿ SGPC ਦੇ ਕੋਲ ਹੀ ਇਕੱਲਾ ਕਾਪੀਰਾਈਟ ਹੈ ਕਿ ਉਹੀ ਸਮਾਗਮ ਕਰਾ ਸਕਦੇ ਨੇ। ਪਿਛਲੇ ਦਿਨਾਂ ਤੋਂ ਲਗਾਤਾਰ ਸਰਕਾਰ ਤੇ SGPC ਦੇ ਵਿਚਾਲੇ ਜੋ ਇੱਕ ਤਣਾਅ ਕਹਿ ਸਕਦੇ ਕਿ ਆਹਮੋ ਸਾਹਮਣੇ ਹੋਏ ਪਏ ਨੇ ਦੋਵੇਂ ਜਾਣੇ, ਜਿਸ ਤਰੀਕੇ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਮਨਾਉਣ ਨੂੰ ਲੈ ਕੇ ਜੋ ਸਮਾਗਮ ਵੱਖਰਾ ਸਰਕਾਰ ਕਰਨ ਜਾ ਰਹੀ ਹੈ ਉਸ ਦੇ ਉੱਤੇ, ਤੇ ਇਸ ਦੇ ਉੱਤੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਵੀ ਸਵੇਰੇ ਇੱਕ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਪੂਰੇ ਸਿੱਖ ਵੀ ਨੇ ਕਿ ਉਹ ਅੰਮ੍ਰਿਤ ਛਕਣਗੇ। ਇਹ ਸਵਾਲ ਨੇ ਹੁਣ ਕੀ ਲੱਗਦਾ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤ ਛਕਣਗੇ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਅੱਜ ਅੰਮ੍ਰਿਤਸਰ ਵੀ ਪਹੁੰਚੇ, ਕੀ ਉਹਨਾਂ ਦੀ ਮੁਲਾਕਾਤ ਹੋਈ ਹੋਵੇਗੀ SGPC ਨਾਲ, ਜਥੇਦਾਰ ਦੇ ਨਾਲ? ਜੋ ਇਹ ਮੁੱਦਾ ਚੱਲ ਰਿਹਾ, ਕੀ ਹੋਵੇਗਾ? ਜੋ ਹੁਣ ਸ਼ਤਾਬਦੀ ਨੂੰ ਲੈ ਕੇ ਵੱਖਰਾ ਪ੍ਰੋਗਰਾਮ ਕਰਨਾ ਹੈ, ਕੀ ਹੋਵੇਗਾ ਜਾਂ ਨਹੀਂ ਹੋਵੇਗਾ?
ਪਹਿਲੀ ਗੱਲ ਤੇ ਭਗਵੰਤ ਮਾਨ ਨੇ ਅੱਜ ਐਡਵੋਕੇਟ harjindersinghdhami ਨਾਲ ਇੱਕ ਰਸਮੀ ਮੁਲਾਕਾਤ ਕੀਤੀ ਹੈ। ਭਗਵੰਤ ਮਾਨ ਆਏ ਸੀ ਇੱਥੇ ਤੇ ਉਹਨਾਂ ਨੇ ਆ ਕੇ ਸੁਰੱਖਿਆ ਬਾਰੇ ਡਿਸਕਸ਼ਨ ਕੀਤੀ ਉਹਨਾਂ ਨਾਲ
ਜੀ।
ਜਿਹੜੀਆਂ ਹੁਣ ਤੱਕ ਈਮੇਲਾਂ ਆਈਆਂ ਨੇ ਉਹਨਾਂ ਦੇ ਬਾਰੇ ਗੱਲਬਾਤ ਕੀਤੀ ਹੈ, ਤੇ ਜਦੋਂ ਗੱਲਬਾਤ ਕੀਤੀ ਹੈ ਤੇ ਇਹਨਾਂ ਦੀ ਤੁਹਾਨੂੰ ਪਤਾ ਹੋਏਗਾ ਚਾਰ ਈਮੇਲਾਂ ਆਈਆਂ ਸੀ ਤੇ ਇਹਨਾਂ ਨੇ ਪੁਲਿਸ ਨੇ ਦਾਅਵਾ ਕੀਤਾ ਸੀ ਅਸੀਂ ਉਹ ਬੰਦਾ ਫੜ ਲਿਆ ਵਾ ਫਰੀਦਾਬਾਦ ਤੋਂ
ਜੀ।
ਲੇਕਿਨ ਉਹ ਬੰਦਾ ਫੜਨ ਤੋਂ ਬਾਅਦ ਜਦੋਂ ਤਿੰਨ ਈਮੇਲਾਂ ਫੇਰ ਆ ਗਈਆਂ ਤੇ ਮੁੜ ਕੇ ਸਭ ਦੀ ਫਿਰ ਬੋਲਤੀ ਬੰਦ ਹੋ ਗਈ, ਹੁਣ ਅਸੀਂ ਕੀ ਜਵਾਬ ਦਈਏ। ਦਰਅਸਲ ਗੱਲ ਇਹ ਹੈ ਵੀ ਡੀਪ ਸਟੇਟ ਬੜਾ ਕੁਛ ਕਰਦੀ। ਪਹਿਲਾਂ ਇਹਨਾਂ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਕਰਾਈ ਤੋਂ ਉਸ ਬੰਦੇ ਨੂੰ ਫੜਿਆ, ਉਹਦੀ ਕੁੱਟਮਾਰ ਕੀਤੀ, ਪੁਲਿਸ ਨੂੰ ਦਿੱਤਾ, ਪੁਲਿਸ ਨੇ ਮੁਕੱਦਮਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਤੇ ਪੰਦਰਾਂ ਦਿਨਾਂ ਬਾਅਦ ਆਪਣੀ ਜ਼ਬਾਨ ਤੋਂ ਕਰਾ ਕੇ ਉਹ ਫਿਰ ਤੁਰਿਆ ਫਿਰਦਾ ਸੀ। ਜਦੋਂ ਦੂਸਰੀ ਵਾਰੀ ਇੱਕ ਵਿਅਕਤੀ ਨੇ ਉੱਥੇ ਬਕਾਇਦਾ ਤੌਰ ਤੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਫੜ ਲਿਆ SGPC ਵਾਲਿਆਂ ਤੇ ਲੋਕਾਂ ਨੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਡੀਪ ਸਟੇਟ ਨੇ ਫਿਰ ਉਹ ਕਦਮ ਨਹੀਂ ਚੁੱਕਿਆ ਤੇ ਹੁਣ ਇਸ ਪਾਸੇ ਤੁਰ ਪਈ ਆ ਵੀ ਦਰਬਾਰ ਸਾਹਿਬ ਨੂੰ ਹਟਾਉਣ ਤੇ ਗੁਰਦੁਆਰਿਆਂ ਨੂੰ ਢਾਉਣ ਵਾਸਤੇ ਜਿਹੜੀ ਆ ਇਹ ਈਮੇਲਾਂ ਪਾਉਂਦੀ ਸੀ।
ਹੂੰ।
ਜਿਹੜੀ ਐਡਵੋਕੇਟ harjindersinghdhami ਕਹਿੰਦੇ ਵੀ ਇੱਕ ਘੰਟੇ ਦਾ ਕੰਮ ਆ ਸਾਈਬਰ ਕ੍ਰਾਈਮ ਦਾ, ਕਿੱਥੋਂ ਕਿੱਥੋਂ ਦੀ ਜੋ ਕੰਮ ਹੀ ਡੀਪ ਸਟੇਟ ਕਰਦੀ ਹੈ ਤੇ ਫਿਰ ਉਹ ਕਿਉਂ ਕਰਨਗੇ ਇਹੋ ਜਿਹਾ ਕੰਮ।
ਇੱਥੇ ਹੀ ਬਸ ਨਹੀਂ, ਕਰਨਾਟਕਾ ਦੇ ਵਿੱਚ ਸਾਡਾ ਗੁਰਦੁਆਰਾ ਨਾਨਕ ਝੀਰਾ ਹੈਗਾ, ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਹੈਗਾ, ਉੱਥੇ ਵੀ ਬਕਾਇਦਾ ਤੌਰ ਤੇ ਉਹਨੂੰ ਉਡਾਉਣ ਦੀ ਜਿਹੜੀ ਇਸੇ ਤਰ੍ਹਾਂ ਈਮੇਲ ਧਮਕੀ ਭਰੀ ਆਈ ਹੈ। ਕੀ ਕਰੋਗੇ ਤੁਸੀਂ? ਕੱਲ੍ਹ ਨਿਹੰਗ ਸਿੰਘ ਜਥੇਬੰਦੀਆਂ ਨੇ ਆ ਕੇ ਇੱਥੇ ਮੁਲਾਕਾਤ ਵੀ ਕੀਤੀ ਹੈ ਤੇ ਮੱਥਾ ਵੀ ਟੇਕਿਆ। ਉਹਨਾਂ ਕਿਹਾ ਜੀ ਸਾਨੂੰ ਜੇ ਕੋਈ ਸੇਵਾ ਲਾਉਣੀ ਨਿਹੰਗ ਸਿੰਘ ਜਥੇਬੰਦੀਆਂ ਨੂੰ, ਅਸੀਂ ਤਿਆਰ ਹਾਂ।
ਹੂੰ।
ਹੁਣ ਮੁੱਠ ਭੇੜ ਦੀ ਲੜਾਈ ਤੇ ਹੈ ਨਹੀਂ, ਹੁਣ ਦਿਮਾਗੀ ਲੜਾਈ ਸਾਰੀ ਹੈਗੀ ਹੈ। ਹੁਣ ਜਿੱਦਣ ਦੀਆਂ ਤਿੰਨ ਈਮੇਲਾਂ ਹੋਰ ਹੋ ਗਈਆਂ, ਉਦੋਂ ਦਾ ਪ੍ਰਸ਼ਾਸਨ ਵੀ ਚੁੱਪ ਹੈ ਤੇ ਸਰਕਾਰ ਵੀ ਚੁੱਪ ਹੈ ਤੇ ਸ਼੍ਰੋਮਣੀ ਕਮੇਟੀ ਵੀ ਚੁੱਪ ਵੀ ਇਹ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਨੇ। ਲੇਕਿਨ ਫੇਰ ਵੀ ਸਾਨੂੰ ਜਿਹੜਾ ਵਾ ਸੋਘੇ ਰਹਿਣਾ ਚਾਹੀਦਾ, ਫੇਰ ਵੀ ਸਾਨੂੰ ਬਿਲਕੁਲ ਆਪਣੀ ਜਿਹੜੀ ਇਹਤਿਆਤ ਵਰਤਣੀ ਚਾਹੀਦੀ ਹੈ।
ਹੂੰ।
ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਜਿਸ ਤਰੀਕੇ ਨਾਲ ਇਹਨਾਂ ਨੇ ਹੁਣ ਉੱਥੇ ਬੀਐਸਐਫ ਦੀ ਪੋਸਟ ਲਾਈ, ਉੱਥੇ ਡੌਗ ਸਕੁਐਡ ਵੀ ਆਇਆ, ਉਹਦੇ ਤੇ ਵੀ ਟਿੱਪਣੀ ਕੀਤੀ ਵੀ ਸਰਕਾਰ ਨੇ ਵੇਖੋ ਜੀ ਉੱਥੇ ਕੁੱਤੇ ਵਾੜਤੇ ਜੀ, ਉੱਥੇ ਫੌਜੀ ਵਾੜਤੇ ਜੀ, ਫਲਾਣ ਹੋ ਗਿਆ, ਵੀ ਤੁਸੀਂ ਨਾ ਫੌਜੀ ਨੂੰ ਬੁਲਾਓ। ਫਿਰ ਮੁੱਖ ਮੰਤਰੀ ਦੇ ਬਿਆਨ ਤੇ ਇੱਕ ਤੇ ਸਾਨੂੰ ਇਤਰਾਜ਼ ਆ, ਜਿਹੜਾ ਕਹਿੰਦਾ ਜੀ ਅਸੀਂ ਚਿੱਟ ਕੱਪੜੀਏ ਪੁਲਿਸ ਵਾਲੇ ਦਰਬਾਰ ਸਾਹਿਬ ਲਾਏ, ਤੁਸੀਂ ਕੌਣ ਲਾਉਣ ਵਾਲੇ ਵੀ? ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਚੌਵੀ ਘੰਟੇ ਉੱਥੇ ਇਹਨਾਂ ਦੇ ਆਪਣੇ ਮੁਲਾਜ਼ਮ ਲੱਗੇ ਹੁੰਦੇ, ਲੇਕਿਨ ਚੁੱਪ ਚਪੀਤੇ ਲੱਗੇ ਹੋਣ, ਕੋਈ ਕਿਸੇ ਨੂੰ ਕਹਿੰਦਾ ਨਹੀਂ ਸੀ ਲਾਏ ਨੇ। ਜੇ ਲਾਏ ਨੇ ਤੇ ਕੀ ਤੁਸੀਂ ਹੈੱਡ ਗ੍ਰੰਥੀ ਕੋਲੋਂ ਪਰਮਿਸ਼ਨ ਲਈ? ਕੀ ਸ਼੍ਰੋਮਣੀ ਕਮੇਟੀ ਕੋਲੋਂ ਪਰਮਿਸ਼ਨ ਲਈ ਤੁਸੀਂ? ਕੋਈ ਪਰਮਿਸ਼ਨ ਨਹੀਂ ਲਈ, ਕਿਉਂਕਿ ਇਹ ਕੰਪਲੈਕਸ ਜਿਹੜਾ ਵਾ ਉਹ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਆਉਂਦਾ ਵਾ, ਹੈੱਡ ਗ੍ਰੰਥੀ ਕੋਲ ਆਉਂਦਾ, ਉਹਨਾਂ ਨੇ ਆਪਣਾ ਪ੍ਰਬੰਧ ਆਪ ਵੇਖਣਾ ਹੁੰਦਾ ਵਾ, ਤੁਸੀਂ ਬਾਹਰਲਾ ਪ੍ਰਬੰਧ ਵੇਖੋ ਤੁਸੀਂ। ਇਸ ਕਰਕੇ ਕਈ ਵਾਰੀ ਅਨਾੜੀਪਣ 'ਚ ਗਲਤੀਆਂ ਹੋ ਜਾਂਦੀਆਂ, ਉਹਨਾਂ ਦਾ ਖਮਿਆਜਾ ਮੁੜ ਕੇ ਭੁਗਤਣਾ ਪੈਂਦਾ। ਵੀ ਤੁਹਾਨੂੰ ਪਤਾ ਵਾ ਜਦੋਂ ਇੱਕ ਮੇਜਰ ਜਨਰਲ ਨੇ ਕਹਿ ਦਿੱਤਾ ਸੀ ਵੀ ਦਰਬਾਰ ਸਾਹਿਬ ਨੂੰ ਖਤਰਾ ਵਾ ਪਾਕਿਸਤਾਨ ਤੋਂ, ਤੇ ਅਸੀਂ ਹੈੱਡ ਗ੍ਰੰਥੀ ਤੋਂ ਪਰਮਿਸ਼ਨ ਲੈ ਕੇ ਉੱਥੇ ਆਪਣੀਆਂ ਗੰਨਾਂ ਪੀੜ ਦਿੱਤੀਆਂ ਨੇ।
ਹੂੰ।
ਉਸੇ ਵੇਲੇ ਹੈੱਡ ਗ੍ਰੰਥੀ ਨੇ ਰਿਐਕਟ ਕੀਤਾ ਸੀ ਬਿਲਕੁਲ ਗਲਤ ਹੈ, ਕੋਈ ਗੰਨ ਦੀ ਪਰਮਿਸ਼ਨ ਦਿੱਤੀ ਤੇ ਕੋਈ ਗੰਨ ਨਹੀਂ ਪੀੜੀ ਗਈ।
ਜੀ।
ਡੀਪ ਸਟੇਟ ਜਿਹੜਾ ਵਾ ਇੱਥੋਂ ਤੱਕ ਕੰਮ ਕਰਦੀ ਹੈ। ਹੁਣ ਮੁੱਖ ਮੰਤਰੀ ਦੇ ਬਿਆਨ ਤੇ ਸਾਨੂੰ ਇਤਰਾਜ਼ ਹੈ, ਬਿਆਨ ਕਿਉਂ ਦਿੱਤਾ, ਉਹ ਜਾਂ ਤੇ ਇਹਦਾ ਸਪਸ਼ਟੀਕਰਨ ਦੇਣਾ ਪਊਗਾ ਕਿ ਉਹਨਾਂ ਦਾ ਕਹਿਣ ਤੋਂ ਕੀ ਭਾਵ ਆ, ਕੀ ਉਹਨਾਂ ਨੇ SGPC ਕੋਲੋਂ ਜਾਂ ਹੈੱਡ ਗ੍ਰੰਥੀ ਕੋਲੋਂ ਪਰਮਿਸ਼ਨ ਲਈ ਅੰਦਰ ਫੋਰਸ ਲਾਉਣ ਦੀ। ਅਗਲੀ ਗੱਲ, ਜਿਹੜੀ ਗੱਲ ਐਡਵੋਕੇਟ harjindersinghdhami ਨੇ ਅੱਜ ਗੱਲ ਕਹੀ ਆ ਵੀ ਟਕਰਾਓ ਦੀ ਨੀਤੀ 'ਚ ਨਾ ਪਵੇ ਸਰਕਾਰ।
ਹੂੰ।
ਧਾਮੀ ਸਾਹਿਬ, ਅਫਸੋਸ ਨਾਲ ਕਹਿਣਾ ਪੈ ਰਿਹਾ ਵਾ, ਕੀ ਕੈਪਟਨ ਅਮਰਿੰਦਰ ਸਿੰਘ ਬਾਦਲ ਕਹਿੰਦੇ ਤੁਹਾਡਾ ਰਿਸ਼ਤੇਦਾਰ ਸੀ?
ਪੰਜ ਸੌ ਪੰਜਾਹ ਸਾਲਾਂ ਸਰਕਾਰ ਨੇ ਵੱਖਰੇ ਤੌਰ ਤੇ ਸੁਲਤਾਨਪੁਰ ਲੋਧੀ ਮਨਾਈ, ਸ਼ਤਾਬਦੀ ਮਨਾਈ। ਦੋ ਹਜ਼ਾਰ ਛੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਪੰਚਮ ਪਾਤਸ਼ਾਹ ਸ਼ਹੀਦੀ ਸ਼ਤਾਬਦੀ ਮਨਾਈ, ਤਰਨਤਾਰਨ ਚ ਮਨਾਈ। ਦੋ ਵੱਖਰੀਆਂ ਵੱਖਰੀਆਂ ਸਟੇਜਾਂ ਲੱਗੀਆਂ ਸੀ ਤੇ ਅਕਾਲੀਆਂ ਦੀ ਸਟੇਜ ਤੋਂ, ਸ਼੍ਰੋਮਣੀ ਕਮੇਟੀ ਦੀ ਸਟੇਜ ਤੋਂ ਜੋ ਸੁਸ਼ਮਾ ਸਵਰਾਜ ਨੇ ਕਿਹਾ, ਕੀ ਇਹਨਾਂ ਕੰਡੈਮ ਕੀਤਾ ਅਜੇ ਤੱਕ ਉਹਨੂੰ? ਸੁਸ਼ਮਾ ਸਵਰਾਜ ਨੇ ਇਹ ਗੱਲ ਕਹੀ ਸੀਗੀ ਕਿ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਲਈ ਚੰਦੂ ਦੋਸ਼ੀ ਨਹੀਂ, ਤੇ ਅਸੀਂ ਚੰਦੂ ਨੂੰ ਹੁਣ ਤੱਕ ਮੁੱਖ ਦੋਸ਼ੀ ਮੰਨਦੇ ਆਏ ਹਾਂ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦੇ ਵਿੱਚ। ਜਿਹਨੇ ਕਿਹਾ ਸੀ ਜੀ ਮੇਰੇ ਹਵਾਲੇ ਕਰਦੇ ਉਹਨੂੰ ਤੁਸੀਂ ਸਾਧ ਨੂੰ, ਸਿੱਖੜੇ ਨੂੰ ਮੇਰੇ ਹਵਾਲੇ ਤੇ ਮੈਂ ਵੇਖੂੰਗਾ, ਤੇ ਉਹਨੂੰ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ, ਉਹਨਾਂ ਦੇ ਵਿੱਚ ਉਬਲਦੀ ਰੇਤ ਵੀ ਪਾਈ ਗਈ ਤੇ ਮੁੜ ਕੇ ਰਾਵੀ ਚ ਡੁਬੋ ਕੇ ਮਾਰ ਵੀ ਦਿੱਤਾ।
ਹੂੰ ਜੀ।
ਇਹ ਚੰਦੂ ਦੇ ਕੰਮ ਨਹੀਂ ਸੀਗੇ, ਇਤਿਹਾਸ ਗਵਾਹ ਅਸੀਂ ਕਹਿੰਦੇ ਆ। ਸੁਸ਼ਮਾ ਸਵਰਾਜ ਨੇ ਕਹਿੰਦਾ ਚੰਦੂ ਤੇ ਇੱਕ ਮੁਲਾਜ਼ਮ ਸੀ, ਜੋ ਕੀਤਾ ਜ਼ਕਰੀਆ ਖਾਨ ਨੇ ਕੀਤਾ। ਤੇ ਇਹਨਾਂ ਦੀ ਬੋਲਤੀ ਬੰਦ ਹੋ ਗਈ। ਇਹਨਾਂ ਇੱਕ ਵਾਰੀ ਕਿਸੇ ਦੀ ਹਿੰਮਤ ਨਹੀਂ ਪਈ ਉੱਥੇ। ਜੇ ਕਿਤੇ ਸੰਤ ਕਰਤਾਰ ਸਿੰਘ ਵਰਗਾ, ਸੰਤ ਜਰਨੈਲ ਸਿੰਘ ਭਿੰਡਰਾਂ ਵਰਗਾ ਉੱਥੇ ਹੁੰਦਾ, ਬਿਨਾਂ ਉੱਥੇ ਕਹਿੰਦਾ ਬੀਬੀ ਤੂੰ ਝੂਠ ਬੋਲਦੀ ਆ, ਤੈਨੂੰ ਇਤਿਹਾਸ ਦਾ ਨਹੀਂ ਪਤਾ। ਕੀ ਸ਼੍ਰੋਮਣੀ ਕਮੇਟੀ ਵਾਲੇ ਜਾਂ ਅਕਾਲੀ ਦਲ ਨੇ ਉਹਦਾ ਜਵਾਬ ਦਿੱਤਾ? ਨਹੀਂ ਦਿੱਤਾ। ਦੂਜੇ ਪਾਸੇ ਸਟੇਟ ਕਾਂਗਰਸ ਦੀ ਲੱਗੀ ਸੀ, ਉਸ ਸਟੇਜ ਤੋਂ ਉਹਦਾ ਜਵਾਬ ਪ੍ਰੋਫੈਸਰ ਦਰਸ਼ਨ ਸਿੰਘ ਨੇ ਕਈ ਹਵਾਲੇ ਦੇ ਕੇ ਦਿੱਤਾ, ਉਦਾਹਰਨਾਂ ਦੇ ਦੇ ਕੇ ਦਿੱਤਾ ਉਹਨੇ। ਇਹਨਾਂ ਨੂੰ ਇੰਨੀ ਕੁ ਤਕਲੀਫ ਹੋਈ ਵੀ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਪੰਥ ਚੋਂ ਛੇਕ ਦਿੱਤਾ ਗਿਆ। ਕੀ ਉਦੋਂ ਤਕਲੀਫ ਨਹੀਂ ਹੋਈ? ਤੁਸੀਂ ਉਦੋਂ ਕਿਉਂ ਨਹੀਂ ਕਿਹਾ ਵੀ ਸਰਕਾਰ ਸਾਡੀ ਸਹਾਇਤਾ ਕਰ ਸਕਦੀ ਹੈ, ਸਰਕਾਰ ਵੱਖਰੀ ਨਹੀਂ ਬਣਾ ਸਕਦੀ? ਪਾਕਿਸਤਾਨ ਦੇ ਵਿੱਚ ਅੱਜ ਵੀ ਇਹ ਸ਼ਹੀਦੀ ਦਿਵਸ ਮਨਾਇਆ ਜਾਣਾ ਵਾ, ਉਹਨਾਂ ਨੂੰ ਕਹਿ ਦਿਓ ਤੁਹਾਨੂੰ ਅਧਿਕਾਰ ਨਹੀਂ ਮਨਾਉਣ ਦਾ। ਵਿਦੇਸ਼ਾਂ ਦੇ ਵਿੱਚ ਇੱਕ ਸੌ ਬਹੱਤਰ ਦੇਸ਼ਾਂ ਸਿੱਖ ਵਸਦੇ ਨੇ, ਉਹਨਾਂ ਦੇਸ਼ਾਂ 'ਚ ਮਨਾਈ ਜਾਣੀ ਸ਼ਤਾਬਦੀ, ਕਹਿ ਦਿਓ ਤੁਹਾਨੂੰ ਅਧਿਕਾਰ ਨਹੀਂ ਮਨਾਉਣ, ਕਹਿ ਦਿਓ, ਕਹਿੰਦੇ ਕੋਈ ਨਹੀਂ ਤੁਸੀਂ ਉਹਨਾਂ ਨੂੰ। ਫਿਰ ਉਹ ਘੋਨੇ ਮੋਨੇ ਨੇ, ਉਹ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਜਿਹੜੇ ਪ੍ਰਧਾਨ ਨੇ ਪ੍ਰਬੰਧਕ ਕਮੇਟੀਆਂ, ਘੋਨੇ ਮੋਨੇ ਸਾਰੇ ਉਹ, ਉਹਨਾਂ ਬਾਰੇ ਤੁਸੀਂ ਕੋਈ ਗੱਲ ਨਹੀਂ ਕਰਦੇ। ਤੇ ਫਿਰ ਤੁਸੀਂ ਸਿੱਖ ਧਰਮ ਜਿਹੜਾ ਪੇਟੈਂਟ SGPC ਨੇ ਆਪਣੇ ਨਾਲ ਨਹੀਂ ਕਰਾਇਆ, ਇਹ ਸਿੱਖ ਧਰਮ ਸਿੱਖਾਂ ਦੇ ਨਾਂ ਤੇ ਪੇਟੈਂਟ।
ਤੇ ਮੁੱਖ ਮੰਤਰੀ ਨੇ ਠੀਕ ਕਿਹਾ, ਜਦੋਂ ਤਿੰਨ ਸੌ ਸਾਲਾਂ ਮਨਾਇਆ ਗਿਆ ਸੀ ਉਦੋਂ ਵੀ ਦੋ ਸਮਾਗਮ ਹੋਏ ਸੀ, ਇੱਕ ਟੌਹੜੇ ਗਰੁੱਪ ਦਾ ਤੇ ਇੱਕ ਬਾਦਲ ਗਰੁੱਪ ਦਾ, ਵੱਖੋ ਵੱਖਰੇ ਦੋ ਸਮਾਗਮ ਹੋਏ ਸੀ। ਕੀ ਤੁਸੀਂ ਰੋਕਿਆ ਉਦੋਂ? ਅੱਜ ਪਤਾ ਨਹੀਂ ਧਾਮੀ ਸਾਹਿਬ ਨੂੰ ਕਿਹੜੀ ਖੁਮਾਰੀ ਮਿੱਟੀ ਚੜ੍ਹੀ ਆ ਵੀ ਸਿੱਧੇ ਪੁੱਠੇ ਬਿਆਨ ਦੇ ਕੇ ਤੇ ਉਹ ਅਸਾਵਾਂਪਨ ਪੈਦਾ ਕਰ ਰਿਹਾ। ਉਹ ਬਾਬੇ ਨਾਨਕ ਨੇ ਤੇ ਕਿਹਾ ਸੀ ਘਰ ਘਰ ਧਰਮਸਾਲ, ਘਰ ਘਰ ਸਿੱਖੀ ਤੁਸੀਂ ਵਾੜਦੇ ਹੋ, ਘਰ ਘਰ ਸਿੱਖੀ ਦਾ ਪ੍ਰਚਾਰ ਕਰਦੇ ਹੋ। ਅਵਤਾਰ ਸਿੰਘ ਮੱਕੜ ਦੀ ਸਹਿਮਤੀ ਨਾਲ ਪਹਿਲਾਂ ਆਰਐਸ ਦੇ ਆਦੇਸ਼ਾਂ ਦੇ, ਮੈਂ ਚਿੱਟੇ ਲਫ਼ਜ਼ਾਂ 'ਚ ਕਹੂੰਗਾ, ਮੇਰੀ ਗੱਲ ਨੋਟ ਕਰ ਲੈਣੇ, ਇੱਥੇ ਬਕਾਇਦਾ ਤੌਰ ਤੇ ਸੁਦਰਸ਼ਨ ਆਇਆ ਦੋ ਹਜ਼ਾਰ ਤਿੰਨ 'ਚ ਨਾਨਕਸ਼ਾਹੀ ਕੈਲੰਡਰ ਲਾਗੂ ਹੁੰਦਾ, ਦੋ ਹਜ਼ਾਰ ਚਾਰ 'ਚ ਇਹਨਾਂ ਦਾ ਸਮਾਗਮ ਸੀ ਉੱਥੇ, ਇੱਥੇ ਅੰਮ੍ਰਿਤਸਰ ਆਇਆ। ਉਹਨੂੰ ਪੁੱਛਿਆ ਗਿਆ ਵੀ ਸਿੱਖਾਂ ਨੇ ਆਪਣਾ ਇੱਕ ਵੱਖਰਾ ਕੈਲੰਡਰ ਜਿਹੜਾ ਲਾਗੂ ਕਰਤਾ, ਉਹ ਕਹਿੰਦਾ ਜੀ ਵੇਖੋ ਮੇਰੀ ਗੱਲ ਸੁਣੋ, ਜਿੱਦਾਂ ਇਹਨਾਂ ਲਾਗੂ ਕੀਤਾ ਨਾ ਸਿੱਖ ਹੀ ਵਾਪਸ ਲੈਣਗੇ। ਅਗਲੇ ਨੇ ਸਿੱਖਾਂ ਕੋਲੋਂ ਵਾਪਸ ਕਰਾਇਆ ਉਹਨਾਂ ਨੂੰ। ਇਸ ਕਰਕੇ ਤੁਸੀਂ ਹੱਥ ਠੋਕੇ ਨਾ ਬਣੋ। ਅਵਤਾਰ ਸਿੰਘ ਮੱਕੜ ਦੇ ਹੱਥ ਠੋਕਾ ਬਣੇ ਸੀਗੇ ਇਹ ਜਿਹੜੀਆਂ ਸਾਡੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ, ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਰਹਿਣ ਦਿੱਤੇ ਤੇ ਨਾ ਧਾਰਮਿਕ ਪੋਥੀਆਂ ਰਹਿਣ ਦਿੱਤੀਆਂ
ਜੀ।
ਤੇ ਨੇ ਕੀ ਕੀਤਾ ਫਿਰ ਆਪਣੇ ਆਪ ਹੀ ਜਮ੍ਹਾਂ ਕਰਾਤੀਆਂ ਲਿਆ ਕੇ ਗੁਰਦੁਆਰੇ 'ਚ ਗੁਟਕੇ ਵੀ ਜਮ੍ਹਾਂ ਕਰਾਤੇ ਆਪਣੇ, ਭਾਈ ਐਵੇਂ ਕੋਈ ਬੇਅਦਬੀ ਇਹਨਾਂ ਦੀ ਹੋ ਗਈ ਮਾੜੀ ਮੋਟੀ ਗਾਂਹ ਇੱਧਰ ਉੱਧਰ ਗੁਟਕਾ ਰੱਖਿਆ ਗਿਆ, ਉਹਨਾਂ ਚੰਗੀ ਗੱਲ ਪਹਿਲਾਂ ਜਮ੍ਹਾਂ ਕਰਾ ਦਿਓ, ਕੁੱਟ ਕੌਣ ਖਾਵੇ ਤੇ ਪਰਚਾ ਕੌਣ ਕਰਾਵੇ ਇਹਨਾਂ ਤੋਂ।
ਜੀ।
ਅੱਜ ਉਹ ਲੋਕ ਜੇ ਈਸਾਈ ਧਰਮ ਜਾ ਰਹੇ ਨੇ, ਕਿਹਦੀ ਬਦੌਲਤ ਜਾ ਰਹੇ ਨੇ? ਅੱਜ ਗੜਗੱਜ ਵੀ ਉੱਥੇ ਬਹਿ ਕੇ ਕਹੀ ਜਾ ਰਿਹਾ ਵੀ ਇਹਨਾਂ ਨੂੰ ਮਨਾਉਣ ਦਾ ਅਧਿਕਾਰ ਨਹੀਂ, ਵੀ ਇਹਨਾਂ ਅਮਰ ਅੰਮ੍ਰਿਤ ਛਕੇ ਆਪਣਾ bhagwantmann। ਪਹਿਲਾਂ ਇਹ ਗੜਗੱਜ ਦੱਸੇ ਵੀ bhagwantmann ਦੇ ਘਰ ਕਿੰਨੀ ਵਾਰੀ ਤੂੰ ਅੰਮ੍ਰਿਤ ਛਕਣ ਵਾਸਤੇ ਕਹਿਣ ਵਾਸਤੇ ਗਿਆ ਉਹਨੂੰ ਬਈ? ਪਹਿਲਾਂ ਤੂੰ ਆਪਣੀ ਤੇ ਪੰਥ ਕੋ ਪ੍ਰਵਾਨਗੀ ਲੈ, ਅੱਧੇ ਬਹੁਤਾ ਪੰਥ ਨੂੰ ਮੰਨਦਾ ਹੀ ਨਹੀਂ ਜਥੇਦਾਰ ਤੂੰ।
ਜੀ।
ਰਾਤ ਦੇ ਹਨੇਰੇ ਦੇ ਵਿੱਚ ਤੁਸੀਂ ਇੱਕ ਦਸਤਾਰ ਲੈ ਕੇ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਵੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਜਥੇਦਾਰ ਬਣੇ ਫਿਰਦੇ ਹੋ। ਜਿੰਨੀ ਅਵਗਿਆ ਇਸ ਵੇਲੇ ਪੰਥ ਦੇ ਵਿੱਚ ਹੋਈ ਹੈ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਤੋਂ, ਇੰਨੀ ਕਦੀ ਵੀ ਨਹੀਂ ਹੋਈ।
ਹੂੰ।
ਇੰਨੀ ਅਵਗਿਆ ਤੇ ਸੋਧਾ ਸਾਹਿਬ ਦੀ ਮਾਫੀ ਵੇਲੇ ਵੀ ਨਹੀਂ ਹੋਈ।
ਇਸ ਕਰਕੇ ਜਿਹੜੀ ਸ਼ਤਾਬਦੀ ਮਨਾਉਣੀ, ਅਸੀਂ ਸਰਕਾਰ ਨੂੰ ਕਹਾਂਗੇ ਵੱਧ ਚੜ੍ਹ ਕੇ ਮਨਾਓ, ਸਿੱਖੀ ਦਾ ਪ੍ਰਚਾਰ ਕਰੋ। ਜਿਹੜੀ ਗੱਲ ਗੜਗੱਜ ਗਈ, ਉਹ ਅਸੀਂ ਸਹਿਮਤ ਹਾਂ ਵੀ ਮੁੱਖ ਮੰਤਰੀ ਸਾਹਿਬ ਸਿੱਖ ਧਰਮ 'ਚ ਪੈਦਾ ਹੋਏ ਆ। ਸਿੱਖ ਧਰਮ ਦੇ ਵਿੱਚ ਪੰਜ ਪੰਥ ਪ੍ਰਵਾਨ ਨੇ। ਉਦਾਸੀ ਪੰਥ, ਜਿਹੜੇ ਬਕਾਇਦਾ ਤੌਰ ਤੇ ਜੰਗਲਾਂ 'ਚ ਰਹਿ ਕੇ ਆਪਣਾ ਪ੍ਰਚਾਰ ਕਰਦੇ, ਸਭ ਕੁਝ ਕਰਦੇ ਨੇ। ਦੂਸਰਾ ਨਿਰਮਲੇ ਪੰਥ ਨੇ, ਜਿਹੜੇ ਸ਼ਾਸਤਰ ਲਿਖਦੇ ਨੇ, ਜਿਹੜੀਆਂ ਸਾਡੀਆਂ ਬੁੱਕਸ ਲਿਖਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਬੀੜਾਂ ਲਿਖਦੇ ਰਹੇ ਨੇ। ਤੀਜਾ ਸੇਵਾ ਪੰਥੀ ਪੰਥ ਨੇ, ਜਿਹੜੇ ਗੁਰਦੁਆਰਿਆਂ ਦੀ ਮੁਰੰਮਤ ਕਰਦੇ, ਉਹਨਾਂ ਦੀ ਸੇਵਾ ਸੰਭਾਲ ਕਰਦੇ ਨੇ। ਚੌਥਾ ਪੰਥ ਸਹਿਜਧਾਰੀ ਪੰਥ ਨੇ, ਜਿਹੜੇ ਕਲੀਨ ਸ਼ੇਵ ਰਹਿ ਕੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਯਕੀਨ ਰੱਖਦੇ ਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ।
ਜੀ।
ਤੇ ਪੰਜਵਾਂ ਪੰਥ ਬਕਾਇਦਾ ਤੌਰ ਤੇ ਖਾਲਸਾ ਪੰਥ, ਜਿਹਦੀ ਸਿਰਜਣਾ ਜਿਹੜੀ ਸੀਗੀ ਗੁਰੂ ਸਾਹਿਬ ਨੇ ਸੋਲਾਂ ਸੌ ਨੜਿਨਵੇਂ ਵਿੱਚ ਕੀਤੀ ਸੀ। ਇਸ ਕਰਕੇ ਅਸੀਂ ਇਹ ਗੱਲ ਕਵਾਂਗੇ ਇਹਨਾਂ ਨੂੰ ਵੀ ਤੁਸੀਂ ਇਹੋ ਜਿਹਾ ਸਾਵਾਂਪਨ ਨਾ ਪੈਦਾ ਕਰੋ। ਅਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਸਾਹਿਬ ਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ, ਚੰਗੀ ਗੱਲ ਆ, ਅੰਮ੍ਰਿਤ ਛਕ ਲੈਣ ਉਹ। ਲੇਕਿਨ ਜੇ ਉਹ ਨਹੀਂ ਛਕਿਆ ਤੇ ਫਿਰ ਵੀ ਉਹਨਾਂ ਨੂੰ ਪੂਰਨ ਅਧਿਕਾਰ ਆ ਵੀ ਉਹ ਸ਼ਤਾਬਦੀ ਸਰਕਾਰੀ ਤੌਰ ਤੇ ਮਨਾ ਸਕਦੇ, ਉਹ 'ਚ ਭਾਗ ਲੈ ਸਕਦੇ ਨੇ। ਜੀ।
ਜੀ ਭੱਟੀ ਸਾਹਿਬ, ਇੱਕ ਸਵੇਰ ਤੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਜੋ ਉਸਨੇ ਦਰਜ ਕਰਵਾਏ ਨੇ ਉਹ ਨੇ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਨੇ ਪੁਲਿਸ ਨੂੰ ਦੱਸਿਆ ਕਿ amritpalsingh ਤੇ ਉਸਦੇ ਸਾਥੀ ਸਮਾਗਮਾਂ ਤੋਂ ਜਾਣ ਤੋਂ ਪਹਿਲਾਂ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦੇ ਸਨ। ਪਰ ਇਸ ਤੋਂ ਬਾਅਦ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਕਿਹਾ ਕਿ ਬੇਬੁਨਿਆਦ ਹੈ। ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਉਹਨਾਂ ਦੀ ਗੱਲ ਹੋਈ ਹੈ ਤੇ ਉਸਨੇ ਕਿਹਾ ਹੈ ਕਿ ਉਸਨੇ ਕੋਈ ਬਿਆਨ ਨਹੀਂ ਦਿੱਤਾ ਹੈ ਤੇ ਅਗਰ ਉਸ ਨੂੰ ਸਪਸ਼ਟੀਕਰਨ ਦੇਣ ਦੀ ਲੋੜ ਪੈਂਦੀ ਤਾਂ ਸਪਸ਼ਟੀਕਰਨ ਵੀ ਦੇਵੇਗਾ। ਕੀ ਲੱਗਦਾ ਹੈ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਇਹ ਵਾਇਰਲ ਹੋ ਰਹੀ ਹੈ ਪੋਸਟ, ਇਹ ਫੇਕ ਹੈ ਤੇ ਜੋ ਇਮਾਨ ਸਿੰਘ ਖਾਰਾ ਕਹਿ ਰਹੇ ਨੇ ਉਹ ਸਹੀ ਹੈ, ਜਾਂ ਫਿਰ amritpalsingh ਨੂੰ ਜੋ ਤਰਨਤਾਰਨ ਦੀਆਂ ਚੋਣਾਂ ਆ ਰਹੀਆਂ ਨੇ ਉਸ ਤੋਂ ਪਹਿਲਾਂ ਉਸ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਸਭ ਡੀਪ ਸਟੇਟ ਦੇ ਕੰਮ ਨੇ ਜੀ। ਸਿੱਖਾਂ ਨੂੰ ਬਦਨਾਮ ਕਿਵੇਂ ਕਰਨਾ,
ਹੂੰ
ਇਹ ਸਿੱਖਾਂ ਨੂੰ ਬਦਨਾਮ ਕਰਨ ਦੀ ਇੱਕ ਚਾਲ ਆ। ਪਹਿਲਾਂ ਤੁਸੀਂ ਉਹਨੂੰ ਫੜ ਕੇ ਜੇਲ੍ਹ 'ਚ ਭੇਜਤਾ, ਉੱਤੇ ਐਨ ਐਸ ਏ ਲਾਤੀ, ਉਹਦੇ ਨੌ ਉਹਦੇ ਨੌ ਬਕਾਇਦਾ ਤੌਰ ਤੇ ਸਾਥੀ ਤੁਸੀਂ ਇੱਥੇ ਪੰਜਾਬ 'ਚ ਲੈ ਆਂਦੇ ਤੇ ਦਸਵਾਂ ਸਾਥੀ ਉੱਥੇ ਰਹਿਣ ਦਿੱਤਾ ਤੁਸੀਂ। ਕੱਲਾ ਭਾਈ amritpalsingh ਉੱਥੇ ਆ।
ਹੂੰ
ਤੇ ਭਾਈ ਬਾਜੇਕੇ ਨੇ ਜਿਹੜੀ ਇਹ ਗੱਲ ਕਹੀ ਆ ਵੀ ਮੈਂ ਕਿਸੇ ਪ੍ਰਕਾਰ ਦਾ ਵੀ ਕੋਈ ਬਿਆਨ ਨਹੀਂ ਦਿੱਤਾ, ਜੋ ਬਿਆਨ ਦਿੱਤਾ ਇਹ ਝੂਠ ਦੇ ਪਲੰਦੇ ਨੇ।
ਹੂੰ
ਦੂਸਰੀ ਚੀਜ਼, ਇਸ ਬਿਆਨ ਦਾ ਆਧਾਰ ਕੀ ਹੈ ਦੱਸ ਦਿਓ ਤੁਸੀਂ। ਆਧਾਰ ਇਸ ਕਰਕੇ ਨਹੀਂ ਕਿ ਜੇ ਇਸ ਬਿਆਨ ਨੂੰ ਲੈ ਕੇ ਜਾਂ ਇਸ ਪ੍ਰਕਾਰ ਦੀ ਕਿਸੇ ਐਪਲੀਕੇਸ਼ਨ ਨੂੰ ਲੈ ਕੇ ਸਾਡੀ ਅਦਾਲਤ ਉੱਥੋਂ ਦੇ ਜੇਲ੍ਹ ਅਧਿਕਾਰੀ ਨੂੰ ਪੁੱਛਦੀ ਹੈ ਕਿ ਉਹ ਕਹਿਣਗੇ ਨਸ਼ੇ ਕਰਦਾ? ਕਦੀ ਨਹੀਂ ਕਹਿਣਗੇ। ਮਾਨ ਸਿੰਘ ਖਾਰਾ ਜੋ ਕਹਿ ਰਹੇ ਠੀਕ ਕਹਿ ਰਹੇ, ਇਹ ਡੀਪ ਸਟੇਟ ਦੇ ਕੰਮ ਨੇ। ਡੀਪ ਸਟੇਟ ਸਿੱਖਾਂ ਦੇ ਵਿੱਚ ਅਸਾਵਾਂਪਨ ਪੈਦਾ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੀ, ਕਿਸੇ ਵੀ ਹੱਦ ਤੱਕ ਉਹ ਜਾ ਰਹੀ ਹੈ।
ਹੂੰ
ਸਾਨੂੰ ਬਹੁਤਾ ਉਹਨੂੰ ਗੌਰ ਨਹੀਂ ਕਰਨਾ ਚਾਹੀਦਾ, ਨਾ ਉਸ ਪਾਸੇ ਜਾਣਾ ਚਾਹੀਦਾ ਵਾ। ਉਹ ਨਸ਼ੇ ਕਰਦਾ ਜਾਂ ਨਹੀਂ ਕਰਦਾ, ਜੇ ਤੇ ਸ਼ਿਕਾਇਤ ਬਕਾਇਦਾ ਤੌਰ ਤੇ ਉੱਥੋਂ ਦਾ ਪ੍ਰਸ਼ਾਸਨ ਕਰੇ, ਉੱਥੋਂ ਦੇ ਜੇਲ੍ਹ ਅਧਿਕਾਰੀ ਕਰਨ, ਤੇ ਫਿਰ ਤਾਂ ਅਸੀਂ ਕੋਈ ਮੰਨ ਲਈਏ ਵੀ ਕੋਈ ਗੱਲ ਹੈਗੀ ਆ।
ਜੀ
ਜਦੋਂ ਉੱਥੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, bhagwantmann ਜਿਹੜੇ ਬਾਜੇ ਕੇ ਪ੍ਰਧਾਨ ਮੰਤਰੀ, ਉਹਨੇ ਕਹਿ ਦਿੱਤਾ ਜੀ ਮੇਰੇ ਤੇ ਨਾਂ ਵਰਤੇ ਗਏ, ਮੈਂ ਤਾਂ ਬਿਆਨ ਦਿੱਤਾ ਹੀ ਨਹੀਂ।
ਹੂੰ ਹੂੰ
ਇਹ ਸਿਰਫ ਡੀਪ ਸਟੇਟ ਆ ਜਿਹੜੀ ਬਕਾਇਦਾ ਤੌਰ ਤੇ ਸਿੱਖਾਂ ਨੂੰ ਬਦਨਾਮ ਕਰਨ ਲਈ ਜਿਹੜਾ ਕੋਈ ਵੀ ਕਸਰ ਬਾਕੀ ਨਹੀਂ ਛੱਡਦੀ। ਜਦੋਂ ਉਹ ਆਪਣੇ ਪਿੰਡ ਸੀਗਾ, ਕਹਿ ਦਿੱਤਾ ਜੀ ਉਹਨੇ ਆਪਣੀ ਤੇ ਸ਼ੂਟਿੰਗ ਪੁਆਇੰਟ ਬਣਾ ਲਿਆ ਜੀ।
ਜੀ।
ਜਿਹੜਾ ਪਿੰਡ ਆ ਉੱਥੇ ਲਾਗੇ ਲਾਗੇ ਜਿਹੜਾ ਪਹਿਲਾਂ ਦਰਿਆ ਵਗਦਾ ਸੀ ਪੁਰਾਣੇ ਸਮੇਂ ਤੇ, ਉੱਥੇ ਉਹ ਢਾਏ ਬਣੇ ਨੇ, ਢਾਏ ਖੱਡਾਂ ਟਾਈਪ ਬਣੇ ਨੇ ਉਹ। ਉਹ ਤੇ ਆਟੋਮੈਟਿਕ ਪੁਆਇੰਟ ਬਣੇ, ਉਹ ਲੋੜ ਹੀ ਨਹੀਂ ਪੁਆਇੰਟ ਬਣਾਉਣ ਦੀ ਉੱਥੇ।
ਹੂੰ
ਇਸ ਕਰਕੇ ਕਿ ਡੀਪ ਸਟੇਟ ਜਿਹੜੀ ਹੈ ਨਾ, ਉਹ ਸਿੱਖਾਂ ਨੂੰ ਬਦਨਾਮ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡਦੀ। ਲੇਕਿਨ ਫੇਰ ਵੀ ਜੇ ਕਿਤੇ ਬਾਜੇਕੇ ਦੀ ਗੱਲ ਕਹੀ ਆ ਤਾਂ ਉਹਦੀ ਘੋਖ ਪੜਤਾਲ ਹੋਣੀ ਚਾਹੀਦੀ ਵੀ ਵਾਕਿਆ ਹੀ ਭਾਈ amritpalsingh ਨਸ਼ੇ ਕਰਦੇ, ਜਿਨ੍ਹਾਂ ਤੇ ਇਹ ਉਹਨਾਂ ਨੂੰ ਮਾਣ ਹਾਸਲ ਵੀ ਉਹਨਾਂ ਕਈ ਲੋਕਾਂ ਦੇ ਨਸ਼ੇ ਛਡਾਏ।
ਹੂੰ
ਜੀ
ਜੀ ਬਿਲਕੁਲ।
ਜੀ।
ਬੀਤੇ ਦਿਨੀ ਭੱਟੀ ਸਾਹਿਬ ਜਾਖੜ ਨੇ ਇੱਕ ਬਿਆਨ ਦਿੱਤਾ ਸੀ, ਉਹਨਾਂ ਨੇ ਕਿਹਾ ਸੀ ਕਿ ਹੁਣ ਅਕਾਲੀ ਦਲ ਨੂੰ ਤੇ ਬੀਜੇਪੀ ਨੂੰ ਗੱਠਜੋੜ ਦੀ ਲੋੜ ਹੈ, ਕਿ ਪੰਜਾਬ ਦੇ ਹਿੱਤਾਂ ਦੇ ਲਈ ਇਹ ਗੱਠਜੋੜ ਹੋਣਾ ਚਾਹੀਦਾ। ਜਿਸ ਦੇ ਉੱਤੇ ਮੈਂ ਕੱਲ ਕਿਹਾ ਵੀ ਸੀ ਕਿ ਹੋ ਸਕਦਾ ਹੈ ਕਿ ਪਾਰਟੀ ਇਹ ਕਹਿ ਦੇਵੇ ਕਿ ਉਹਨਾਂ ਦਾ ਆਪਣਾ ਪਰਸਨਲ ਇਹ ਹੋ ਸਕਦਾ ਕਿ ਉਹ ਪਰਸਨਲ ਅਜਿਹਾ ਕੁਝ ਦੇਖਦੇ ਹੋਣ, ਉਹਨਾਂ ਨੂੰ ਲੱਗਦਾ ਹੋਵੇ, ਪਰ ਪਾਰਟੀ ਦਾ ਇਦਾਂ ਦਾ ਕੋਈ ਵੀ ਸਟੈਂਡ ਨਹੀਂ ਹੈ ਹਜੇ ਫਿਲਹਾਲ। ਤੇ ਇਸ ਦੇ ਉੱਤੇ ਪੰਜਾਬ ਬੀਜੇਪੀ ਦੇ ਕੋ ਇੰਚਾਰਜ ਨਰਿੰਦਰ ਰਾਇਨਾ ਦਾ ਇੱਕ ਬਿਆਨ ਆਇਆ। ਉਹਨਾਂ ਨੇ ਇੱਕ ਇੰਟਰਵਿਊ ਦੌਰਾਨ ਕੁਝ ਖਾਸ ਗੱਲ ਤੇ ਨਹੀਂ ਕਹੀ, ਨਾ ਹੀ ਉਹਨਾਂ ਨੇ ਜਾਖੜ ਦੇ ਬਿਆਨ ਨੂੰ ਰੱਦ ਕੀਤਾ ਤੇ ਨਾ ਹੀ ਉਹ ਇਸ ਹੱਕ ਦੇ ਵਿੱਚ ਸੀ ਕਿ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੋਵੇਗਾ। ਕੁਝ ਸਪਸ਼ਟੀਕਰਨ ਤਾਂ ਉਹਨਾਂ ਨੇ ਨਹੀਂ ਦਿੱਤਾ, ਪਰ ਉਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਕਿ ਬਾਈ ਦੇ ਵਿੱਚ ਵੀ ਇਕੱਲੀ ਬੀਜੇਪੀ ਨੇ ਚੋਣ ਲੜੀ ਸੀ ਤੇ ਚੌਵੀ ਚ ਵੀ ਇਕੱਲੇ ਲੜੇ ਸੀ, ਤੇ ਉਹ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਤਿਆਰੀ ਕਰ ਰਹੇ ਨੇ। ਕੀ ਲੱਗਦਾ ਤੁਹਾਨੂੰ ਇਸ ਦੇ ਉੱਤੇ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਅੱਜ ਦੀ ਡੇਟ ਦੇ ਵਿੱਚ ਬੀਜੇਪੀ ਅਕਾਲੀ ਦਲ ਨਾਲ ਕਿਸੇ ਪ੍ਰਕਾਰ ਦਾ ਅਲਾਇੰਸ ਕਰਨ ਲਈ ਤਿਆਰ ਨਹੀਂ। ਜਾਖੜ ਹੋਣੀ ਫਰਸਟ੍ਰੇਟ ਹੋਏ ਪਏ ਨੇ ਇਸ ਵੇਲੇ, ਫਰਸਟ੍ਰੇਟ ਇਸ ਹੋਏ ਪਏ ਹੋਏ ਨੇ ਵੀ ਕਾਂਗਰਸ ਵਿੱਚ ਜਿੱਥੇ ਉਹਨਾਂ ਨੂੰ ਇੰਨਾ ਮਾਣ ਮਿਲਦਾ ਸੀ, ਸਤਿਕਾਰ ਮਿਲਦਾ ਸੀ, ਪ੍ਰਧਾਨਗੀ ਮਿਲਦੀ ਸੀ, ਹਰ ਪ੍ਰਕਾਰ ਦੀਆਂ ਸਹੂਲਤਾਂ ਮਿਲਦੀਆਂ ਸੀਗੀਆਂ,
ਹੂੰ
ਸਿਰਫ ਇਸ ਗੱਲ ਤੋਂ ਨਾਰਾਜ਼ ਹੋ ਕੇ ਵੀ ਉਹਨਾਂ ਨੂੰ ਮੁੱਖ ਮੰਤਰੀ ਕਿਉਂ ਨਹੀਂ ਬਣਨ ਦਿੱਤਾ ਗਿਆ। ਪਹਿਲੀ ਗੱਲ ਤੇ ਜਾਖੜ ਸਾਹਿਬ ਤੁਸੀਂ ਐਮਐਲਏ ਨਹੀਂ ਸੀਗੇ, ਦੂਸਰੀ ਚੀਜ਼, ਤੁਹਾਨੂੰ ਮੁੱਖ ਮੰਤਰੀ ਬਣ ਬਣਨ ਤੋਂ ਰੋਕਿਆ ਕਿਸੇ ਨਹੀਂ ਸੀਗਾ, ਤੁਸੀਂ ਬਣ ਜਾਂਦੇ। ਸਿਰਫ ਤੇ ਸਿਰਫ ਜਿਹੜੀ ਬੀਬੀ ਅੰਬਿਕਾ ਸੋਨੀ ਤੁਹਾਡੀ ਸ਼ਾਇਦ ਕੋਈ ਰਿਸ਼ਤੇਦਾਰ ਹੋਊਗੀ, ਉਹਨੇ ਇੰਨੀ ਗੱਲ ਕਹੀ ਸੀ ਵੀ ਇੱਥੇ ਸਿੱਖ ਮੁੱਖ ਮੰਤਰੀ ਜਿਹੜਾ ਪੰਜਾਬ ਦੇ ਵਿੱਚ,
ਹੂੰ
ਤੇ ਫਿਰ ਦੋ ਤਿੰਨ ਜੱਟਾਂ ਦੀ ਲੜਾਈ ਦੇ ਵਿੱਚ ਇੱਕ ਦਲਿਤ ਦਾ ਦਾਅ ਲੱਗ ਗਿਆ ਚਰਨਜੀਤ ਸਿੰਘ ਚੰਨੀ ਦਾ। ਦੱਸੋ ਉਹਨੇ ਕੀ ਗੁਨਾਹ ਕਰਤਾ ਜੀ? ਦੱਸੋ ਪਹਿਲਾਂ ਤੁਸੀਂ।
ਜੀ
ਉਹਨੇ ਕਿਸੇ ਪ੍ਰਕਾਰ ਦਾ ਕੋਈ ਗੁਨਾਹ ਨਹੀਂ ਕੀਤਾ। ਜੇ ਤੁਹਾਡੀ ਰੋਕ ਲਾਈ ਗਈ ਹੈ ਕਿਤੇ ਮੁੱਖ ਮੰਤਰੀ ਬਣਨ ਦੀ, ਮੁੱਖ ਮੰਤਰੀ ਤੁਸੀਂ ਜੇ ਕਿ ਦਾਅਵਾ ਤਦ ਕਰਦੇ ਜੇ ਤੁਸੀਂ ਐਮਐਲਏ ਹੁੰਦੇ। ਤੇ ਜੇ ਪਾਰਟੀ ਨੇ ਇੱਕ ਸੁਪਨਾ ਲੈ ਲਿਆ ਵੀ ਚਲੋ ਸੁਨੀਲ ਜਾਖੜ ਨੂੰ ਪ੍ਰਧਾਨ ਮੁੱਖ ਮੰਤਰੀ ਬਣਾ ਦਿਓ, ਤੇ ਇੱਕ ਗੱਲ ਹੀ ਕੀਤੀ ਸੀ ਨਾ।
ਹੂੰ
ਤੁਹਾਨੂੰ ਜਿਹੜਾ ਵੀ ਫੈਸਲਾ ਸੀਗਾ ਉਹ ਬਕਾਇਦਾ ਤੌਰ ਤੇ ਸਿਰ ਮੱਥੇ ਮੰਨਣਾ ਚਾਹੀਦਾ ਸੀ। ਤੁਸੀਂ ਕਹਿ ਜੀ ਮੈਨੂੰ ਇਹਨਾਂ ਨੇ ਮੁੱਖ ਮੰਤਰੀ ਨਹੀਂ ਬਣਨ ਦਿੱਤਾ।
ਹੂੰ
ਫਿਰ ਤੁਸੀਂ ਕਹਿ ਜੀ ਮੈਂ ਕਾਂਗਰਸ ਪਾਰਟੀ ਵੀ ਛੱਡੀ, ਆਪਣੀ ਪ੍ਰਧਾਨਗੀ ਵੀ ਛੱਡੀ ਤੇ ਮੈਂ ਹੁਣ ਜਿਹੜਾ ਉਹ ਰੈਸਟ ਕਰਨੀ ਘਰ ਜਾ ਕੇ, ਸੰਨਿਆਸ ਲੈ ਲਿਆ। ਫਿਰ ਤੁਸੀਂ ਬੀਜੇਪੀ 'ਚ ਆ ਗਏ ਤੇ ਬੀਜੇਪੀ ਜਾ ਕੇ ਪ੍ਰਧਾਨ ਬਣ ਗਏ ਤੇ ਤੁਹਾਨੂੰ ਟਕਸਾਲੀ ਬੀਜੇਪੀ ਵਾਲਿਆਂ ਨੇ ਟਕੇ ਸਿਰ ਨਹੀਂ ਸਮਝਿਆ,
ਜੀ।
ਉਹਨਾਂ ਤੁਹਾਡਾ ਕੋਈ ਸਹਿਯੋਗ ਨਹੀਂ ਕੀਤਾ। ਆਖਰਕਾਰ ਤੁਹਾਨੂੰ ਵੇਖ ਕੇ ਵੀ ਇਹ ਸੋਚਿਆ ਸੀ ਬਹੁਤ ਕਾਮਯਾਬ ਹੋਣਗੇ, ਤੁਹਾਡੀ ਕੋਈ ਸੇਧ ਨਾ ਤੁਹਾਡੀ ਕੋਈ ਵਧੀਆ ਕਾਰਗੁਜ਼ਾਰੀ ਦੋ ਹਜ਼ਾਰ ਚੌਵੀ ਚ ਹੋਈ, ਨਾ ਬਾਈ ਚ ਹੋਈ ਤੇ ਨਾ ਉਸ ਤੋਂ ਬਾਅਦ ਹੋਈ। ਤੇ ਤੁਹਾਡੇ ਨਾਲ ਬਕਾਇਦਾ ਤੌਰ ਤੇ ਸਾਬਕਾ ਪ੍ਰਧਾਨ ਜਿਹੜੇ ਹੈਗੇ ਸੀ ਅਸ਼ਵਨੀ ਸ਼ਰਮਾ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਾਤਾ। ਤੇ ਹੁਣ ਤੁਸੀਂ ਜਿਹੜੇ ਬੁਖਲਾਏ ਹੋਏ ਹੋ, ਕਦੀ ਤੁਸੀਂ ਅਕਾਲੀਆਂ ਨਾਲ ਸਮਝੌਤਾ ਕਰਨ, ਤੁਸੀਂ ਪੰਜ ਮੈਂਬਰੀ ਕਮੇਟੀ ਨਾਲ, ਕਦੀ ਅਕਾਲੀਆਂ ਨੂੰ ਕਿਤੇ ਇਕੱਠੇ ਹੋਏ ਹੋ ਤੁਸੀਂ। ਇਸ ਕਰਕੇ ਰੈਣਾ, ਨਰਿੰਦਰ ਰੈਣਾ ਜਿਹੜੇ ਕੋ ਕੋਆਰਡੀਨੇਟਰ ਨੇ, ਉਹਨਾਂ ਨੇ ਕਹਿ ਦਿੱਤਾ ਜੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਕੱਲੇ ਚੋਣਾਂ ਲੜੂਗੀ ਬੀਜੇਪੀ, ਅਸੀਂ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੀ ਤਿਆਰੀ ਕਰ ਰਹੇ ਹਾਂ।
ਹੂੰ
ਤਾਂ ਉਹਨਾਂ ਵੇਖਣਾ ਉਹਦੇ ਵਿੱਚ ਵੀ ਸਾਨੂੰ ਪੰਜਾਬ ਚੋਂ ਕਿੰਨੇ ਪਰਸੈਂਟ ਟੋਟਲ ਵੋਟ ਮਿਲਦੀ ਹੈ
ਹੂੰ
ਤਾਂ ਕਿ ਅਸੀਂ ਬੱਤੀ ਦੀ ਤਿਆਰੀ ਕਰ ਸਕੀਏ। ਜੀ
ਜੀ ਬਿਲਕੁਲ। ਇਸ ਤੋਂ ਪਹਿਲਾਂ ਵੀ ਹਾਈ ਕਮਾਂਡ ਨੇ ਕਿਹਾ ਸੀ ਕਿ ਜਦੋਂ ਜਾਖੜ ਜੀ ਨੇ ਬਿਆਨ ਦੇ ਦਿੱਤਾ ਸੀ ਕਿ ਅਕਾਲੀਆਂ ਨੂੰ ਇਕੱਠੇ ਹੋਣਾ ਚਾਹੀਦਾ, ਕਿ ਅਜਿਹੇ ਬਿਆਨ ਨਾ ਦਿੱਤੇ ਜਾਣ ਤੇ ਨਾ ਹੀ ਅਜਿਹੇ ਬਿਆਨ ਦਿੱਤੇ ਜਾਣ ਕਿ ਲੱਗੇ ਕਿ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਬੋਲ ਰਹੇ ਨੇ ਭਾਜਪਾਈ। ਤੇ ਹੁਣ ਅੱਗੇ ਕੀ ਹੁੰਦਾ ਇਹ ਦੇਖਦੇ ਹਾਂ ਸਤਾਈ ਦੇ ਵਿੱਚ। ਤੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਅੱਜ ਸੁਣਵਾਈ ਹੋਈ ਹੈ ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵਧ ਰਹੀਆਂ ਨੇ, ਸੁਣਵਾਈ 'ਚ ਕੀ ਕੁਝ ਹੋਇਆ ਉਸ ਦੇ ਬਾਰੇ ਜ਼ਰੂਰ ਦੱਸਿਓ।
ਵੇਖੋ, ਬਿਕਰਮ ਸਿੰਘ ਮਜੀਠੀਆ ਦੀਆਂ ਦੋ ਤਿੰਨ ਅੱਜ ਹੈਗੀਆਂ ਸੀ ਪਟੀਸ਼ਨ ਦੀ ਸੁਣਵਾਈ ਹੋਣੀ ਸੀ। ਇੱਕ ਤੇ ਉਹਨਾਂ ਦੀ ਬੇਲ ਦੀ ਸੀਗੀ,
ਹੂੰ
ਇੱਕ ਉਹਨਾਂ ਦੀ ਬੈਰਕ ਬਦਲਣ ਦੀ ਸੀ, ਸੁਰੱਖਿਆ ਦੀ ਸੀਗੀ। ਇੱਕ ਮਸ਼ੋਬਰਾ ਦੇ ਵਿੱਚ ਜਿਹੜਾ ਇਹਨਾਂ ਕਿਹਾ ਸੀ ਉੱਥੇ ਵੇਖੋ ਜੀ ਇੰਨੇ ਏਕੜ ਜ਼ਮੀਨ ਆ, ਇੰਨਾ ਕੁਛ ਜੇ ਵਾ, ਉਹਦੇ ਵਿੱਚ ਜਿਹੜੀ ਮਸ਼ੋਬਰਾ ਵਾਲੀ ਉਹ ਤੇ ਦੋ ਅਗਸਤ ਨੂੰ ਸੁਣਵਾਈ ਹੋਏਗੀ। ਲੇਕਿਨ ਜਿਹੜੀ ਬੈਰਕ ਬਦਲਦੀ ਆ ਉਹ ਹਾਈ ਬਕਾਇਦਾ ਤੌਰ ਤੇ ਹਾਈ ਕੋਰਟ ਨੇ ਡੀਜੀਪੀ ਜੇਲ੍ਹਾਂ ਨੂੰ ਆਰਡਰ ਕਰਤਾ ਵੀ ਤੁਸੀਂ ਪੱਚੀ ਤਰੀਕ ਨੂੰ ਆ ਕੇ ਜਵਾਬ ਦਿਓ ਵੀ ਤੁਸੀਂ ਇਹਦੀ ਸੁਰੱਖਿਆ ਦੇ ਕੀ ਇੰਤਜ਼ਾਮ ਕੀਤੇ। ਇਸ ਗੱਲ ਦੇ ਤੇ ਮੈਂ ਹੱਕ ਚ ਆ ਵੀ ਬਿਕਰਮ ਸਿੰਘ ਮਜੀਠੀਆ ਦੇ ਸੌ ਦੋਸਤ ਤੇ ਸੌ ਦੁਸ਼ਮਣ
ਜੀ,
ਉਹਨਾਂ ਨੂੰ ਵਾਕਈ ਉੱਥੇ ਕਾਮਨ ਬੈਰਕ ਨਹੀਂ ਰੱਖਿਆ ਜਾਣਾ ਚਾਹੀਦਾ, ਉਹਨਾਂ ਦੇ ਵੱਖਰੇ ਪ੍ਰਬੰਧ ਕਰਨੇ ਚਾਹੀਦੇ ਆ। ਸਾਬਕਾ ਮੰਤਰੀ ਵੀ ਨਹੀਂ ਉਹ।
ਹੂੰ।
ਜਿਹੜੀ ਉਹਨਾਂ ਦੀ ਬੇਲ ਐਪਲੀਕੇਸ਼ਨ ਆ ਉਹਦੇ ਉੱਤੇ ਇਹਨਾਂ ਦਾ ਜਿਹੜਾ ਵਕੀਲ ਅਰਸ਼ਦੀਪ ਕਲੇਰ, ਉਹਦਾ ਇਹ ਸੀ ਪ੍ਰੋਸੀਕਿਊਸ਼ਨ ਜਿਹੜਾ ਧਿਰ, ਉਹਨਾਂ ਨੇ ਕਹਿਤਾ ਸਾਡੀ ਤਿਆਰੀ ਨਹੀਂ, ਸਾਨੂੰ ਸਮਾਂ ਦਿੱਤਾ ਜਾਵੇ, ਤੇ ਇਸ ਕਰਕੇ ਦੋ ਦਿਨ ਸਮਾਂ ਉਹਨੂੰ ਹੋਰ ਦੇ ਦਿੱਤਾ ਗਿਆ ਵਾ। ਪੰਜੀ ਨੂੰ ਉਹ ਵੀ ਆਪਣਾ ਰਿਕਾਰਡ ਲੈ ਕੇ ਪੇਸ਼ ਹੋਣਗੇ, ਜ਼ਮਾਨਤ ਹੋਣੀ ਕੋਈ ਨਹੀਂ, ਤੇ ਮੈਨੂੰ ਨਹੀਂ ਉਮੀਦ ਵੀ ਇਹਨਾਂ ਦੀ ਸੈਸ਼ਨ ਕੋਰਟ ਤੋਂ ਜ਼ਮਾਨਤ ਹੋਵੇਗੀ।
ਹੂੰ।
ਜ਼ਮਾਨਤ ਵਾਸਤੇ ਹਾਈ ਕੋਰਟ ਹੀ ਜੇ ਕੁਝ ਕਰ ਸਕਦੀ, ਹੋਰ ਕੁਝ ਨਹੀਂ ਕੋਈ ਕਰ ਸਕਦਾ। ਜੇ ਹਾਈ ਕੋਰਟ ਗਏ ਹੋਣਗੇ ਤੇ ਪਹਿਲਾਂ ਸੈਸ਼ਨ ਕੋਰਟ ਭੇਜਣਗੇ ਵੀ ਸੈਸ਼ਨ ਕੋਰਟ ਜਾਓ ਤੁਸੀਂ।
ਜੀ।
ਫਿਰ ਦੇਖਦੇ ਹਾਂ ਪੱਚੀ ਨੂੰ ਹਾਈ ਕੋਰਟ ਕੀ ਕਰਦੀ ਆ, ਕਿ ਉਹ ਅਜੇ ਜਿੰਨਾ ਚਿਰ ਤੱਕ ਚਲਾਨ ਨਹੀਂ ਪੇਸ਼ ਹੁੰਦਾ ਓਨਾ ਚਿਰ ਇਹਨੂੰ ਜ਼ਮਾਨਤ ਮਿਲਣੀ ਬੜੀ ਮੁਸ਼ਕਲ ਆ।
ਹੂੰ।
ਮਿਲ ਸਕਦੀ ਹੈ ਵੀ ਜੇ ਕਿਤੇ ਰਿਕਾਰਡ ਹੀ ਨਾ ਪੇਸ਼ ਹੋਵੇ ਉੱਥੇ, ਫਿਰ ਕਹਿ ਸਕਦੀ ਹਾਈ ਕੋਰਟ ਵੀ ਇਸ ਬੰਦੇ ਨੂੰ ਅਸੀਂ ਜੇਲ੍ਹ 'ਚ ਨਹੀਂ ਰੱਖ ਸਕਦੇ।
ਜੀ।
ਹੁਣ ਪੱਚੀ ਨੂੰ ਕੀ ਬਣਦਾ ਜੀ ਇਹਨਾਂ ਨੂੰ, ਪੱਚੀ ਤਰੀਕ ਪੈ ਗਈ ਅੱਗੇ ਇਹਨਾਂ ਨੂੰ।
ਜੀ ਬਿਲਕੁਲ।
ਜੀ
ਭੱਟੀ ਸਾਹਿਬ, ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਹੁਣ ਪੱਚੀ ਤਰੀਕ ਪੈ ਗਈ ਹੈ, ਲਗਾਤਾਰ ਤਰੀਕਾਂ ਅੱਗੇ ਹੀ ਪਈ ਜਾ ਰਹੀਆਂ ਨੇ। ਦੇਖਦੇ ਹਾਂ ਹੁਣ ਪੱਚੀ ਨੂੰ ਕੀ ਹੁੰਦਾ, ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।